ਕਿੱਦਾਂ ਕਰਾਂ ਯਾਰ, ਬਲਜੀਤ ਦੀ ਗੱਲ ਮੰਨਾਂ ਕਿ ਨਾ ਮੰਨਾਂ, ਕੁਛ ਸਮਝ ਨਹੀਂ ਆਉਂਦੀ। ਬੜਾ ਕੰਮ ਔਖਾ ਵਾ। ਫਿਰ ਇੱਕ ਗੱਲ ਸੋਚਦਾ ਵਾਂ ਕਿ ਕੀ ਪਤਾ ਉਹਦੇ ਆਇਆ ਹੀ ਸਾਡੇ ਕਰਮਾਂ 'ਚ ਹੋਰ ਕੋਈ ਬੱਚਾ ਹੋਵੇ, ਖੁਸ਼ੀਆਂ ਆ ਜਾਣ ਘਰ 'ਚ। ਪਰ ਜੇ ਖੁਸ਼ੀਆਂ ਆਉਣੀਆਂ ਹੁੰਦੀਆਂ ਤੇ ਆਪੇ ਆ ਹੀ ਜਾਣੀਆਂ ਸੀ। ਨਹੀਂ ਯਾਰ, ਕਿਸੇ ਦਾ ਲੈਣਾ ਨਹੀਂ ਲੈਣਾ। ਜੇ ਰੱਬ ਨੇ ਦੇਣਾ ਹੁੰਦਾ ਤੇ ਆਪਣੇ ਘਰੇ ਦੇ ਦੇਣਾ ਸੀ। ਨਾ, ਇਹ ਨਹੀਂ ਗੱਲ ਬਣਨੀ। ਊਹੂੰ।
ਆ ਗਏ ਤੁਸੀਂ?
ਹਾਂ, ਆਈ ਗਿਆ।
ਅੱਛਾ, ਬੀਜ ਆਈ ਕਣਕ?
ਹਾਂ, ਬੀਜੀ ਗਈ।
ਅੱਛਾ, ਤੇ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਗੱਲ ਕਰਨੀ ਕੋਈ ਸਵਾਦ ਹੀ ਕਰੀ ਹੁਣ।
ਸਵਾਦ ਦੀ ਕਰੂੰਗੀ, ਗੱਲ ਤੇ ਸੁਣ ਲਓ।
ਦੱਸ।
ਤੇ ਨਾਲੇ ਹਾਂ 'ਚ ਜਵਾਬ ਦਿਓ, ਮੈਂ ਨਾ ਨਹੀਂ ਸੁਣਨੀ ਹੁਣ।
ਪਹਿਲਾਂ ਗੱਲ ਤੇ ਦੱਸ।
ਯਾਰ, ਉਹ ਦੀਦੀ ਕਹਿੰਦੇ ਸੀਗੇ ਵੀ ਆਪਾਂ ਨਾ ਬੱਚਾ ਗੋਦ ਲੈਣਾ।
ਬੱਚਾ ਗੋਦ ਲੈਣਾ?
ਹਾਂਜੀ।
ਉਹਨੇ ਵੇਖਿਆ ਉਹ ਕਦੇ ਭਰਾ ਭਰੂ ਦਾ ਕਿਹਦਾ ਆਪਣੇ ਦਾ?
ਭਰਾ ਦਾ ਤਾਂ ਨਹੀਂ ਆ, ਉਹ ਜਿਹੜੇ ਝੁੱਗੀਆਂ ਵਾਲੇ ਨੀ ਰਸਤੇ 'ਚ ਜਿਹੜੇ ਆ।
ਹੁਣ ਉਹਨਾਂ ਦਾ ਬੱਚਾ ਪਾਲਾਂਗੇ ਆਪਾਂ ਝੁੱਗੀਆਂ ਵਾਲਿਆਂ ਦਾ?
ਹਾਏ, ਤੇ ਫੇਰ ਕੀ ਆ?
ਤੇ ਫਿਰ ਕੀ ਆ ਮੰਨੇ, ਝੁੱਗੀਆਂ ਵਾਲਿਆਂ ਦੇ ਬੱਚੇ ਬੱਚੇ ਨਹੀਂ ਹੁੰਦੇ?
ਬੱਚੇ ਦੇ ਹੁੰਦੇ ਆ, ਪਰ ਫੇਰ ਵੀ ਆਪਣਾ ਖੂਨ ਖਾਨ ਹੋਏ।
ਉਹ ਗੱਲ ਨਹੀਂ ਹੁੰਦੀ, ਆਪਣੇ ਖੂਨ ਬਹੁਤ ਰੰਗ ਲਾਉਣ ਡਏ ਆ। ਫਿਰ ਕੀ, ਨਾਲੇ ਉਹਦੀ ਜ਼ਿੰਦਗੀ ਸਵਾਰੀ ਜਾਊਗੀ। ਕਿੰਨੀ ਗਰੀਬੀ ਝੱਕਣ ਡਏ ਆ ਵਿਚਾਰੇ ਇੱਥੇ, ਕੀ ਪਤਾ ਅਗਲੀ ਨੇ ਸਾਨੂੰ ਵੀ ਰਾਜ ਹੀ ਨਹੀਂ ਭਗਾਉਣਾ।
ਅਗਲੀ ਕੁੜੀ ਆ?
ਆਹੋ, ਕੁੜੀ ਆ।
ਜੇ ਲੈਣਾ ਤਾਂ ਮੁੰਡਾ ਲਓ, ਕੁੜੀ ਦਾ ਲੈਣਾ? ਅੱਗੇ ਵੇਖਿਆ ਕੁੜੀ ਨੇ ਕੀ ਕੀਤਾ ਵਾ?
ਜੇ ਨਾ ਖਰਾਬ ਕਰਨਾ ਨਾ, ਮੁੰਡੇ ਨੇ ਵੀ ਕਰ ਦੇਣਾ ਵਾ। ਨਾਲੇ ਹਰ ਕੋਈ ਦੀ ਕਿਸਮਤ ਇੱਕੋ ਜਿਹੀ ਨਹੀਂ ਹੁੰਦੀ। ਮੈਂ ਤੈਨੂੰ ਪਹਿਲੇ ਅੱਖਰ 'ਚ ਹੀ ਕਹਿ ਤਾ, ਕੀ ਪਤਾ ਰਾਜ ਪਾਠ ਨਹੀਂ ਉਹਦੇ ਕਰਮਾਂ 'ਚ ਲਿਖਿਆ ਤੇ ਸਾਨੂੰ ਵੀ ਰੱਬ ਨਾਲ ਉਹਦੇ ਰਾਜ ਪਾਠ ਦੇ ਦੇ।
ਜੇ ਰਾਜਾ ਪਰ ਲਿਖਿਆ ਹੁੰਦਾ ਨਾ, ਉਹਨੇ ਚੰਗੇ ਘਰ ਹੀ ਪੈਦਾ ਹੋਣਾ ਸੀ, ਝੁੱਗੀਆਂ 'ਚ ਪੈਦਾ ਨਹੀਂ ਹੋਣਾ।
ਤੇ ਫੇਰ ਕੀ ਹੋ ਗਿਆ, ਦੇਖਿਓ ਤੁਸੀਂ ਕਿੰਨੀ ਸੋਹਣੀ ਕੁੜੀ ਆ।
ਉਹ ਕਈ ਵਾਰੀ ਮੰਗਣ ਵਾਲੇ ਵੀ ਕਿੰਨੇ ਹੁੰਦੇ ਆ, ਉਹ ਕੋਈ ਇੱਕਦਮ ਹੀ ਕਈ ਗੋਦ ਲੈ ਲੇ ਨਾ ਤਰਸ ਖਾ ਕੇ, ਹੋ ਜਾਂਦਾ ਨਾ ਉਹਨਾਂ ਦੇ ਕਰਮਾਂ 'ਚ ਰਾਜ ਭਾਗ, ਹੁੰਦਾ ਕਿ ਨਹੀਂ ਹੁੰਦਾ? ਗੱਲ ਸੁਣ, ਸਾਡੇ ਰਿਸ਼ਤੇਦਾਰਾਂ 'ਚ ਕੋਈ ਨਿੱਕਾ ਬੱਚਾ ਹੈ ਹੀ ਨਹੀਂ ਤੇ ਨਾ ਗੜੀ ਕਿਸੇ ਦੇ ਹੋਣ ਹੀ ਵਾਲਾ ਵਾ। ਕਿਹਦਾ ਲਵਾਂਗੇ ਹੁਣ? ਮੇਰੀ ਵੀ ਤੇ ਉਹ ਕਿੰਨਾ ਚਿਰ ਹੋ ਗਿਆ ਮੇਰੇ ਵਿਆਹ ਨੂੰ, ਉਮਰ ਲੰਘਦੀ ਜਾਣ ਡਈ ਆ। ਜੇ ਲੱਲੂੰਗੀ ਪਾਲ ਲੂੰਗੀ ਵੇਲੇ ਸਿਰ ਤੇ ਫੇਰ ਹੀ ਸਿਰ ਵੇਲੇ ਸਿਰ ਵਿਆਹੁਣ ਵਾਲੀ ਬਣੂੰਗੀ।
ਤੇ ਹੋਰ ਕੀ ਆ, ਦੀਦੀ ਉਹਨਾਂ ਨੂੰ ਵੀ ਚੱਲ ਸਹਾਰਾ ਮਿਲ ਜੂਗਾ ਤੇ ਚੱਲ ਉਹਦਾ ਵੀ ਅੱਗਾ ਸਵਾਰਿਆ ਜਾਊਗਾ।
ਤੇ ਵੀਰ ਮੰਨਦਾ ਵਾ?
ਵੀਰ ਨੀ ਨਾ ਮੰਨਦਾ, ਸਭ ਤੋਂ ਵੱਡੀ ਗੱਲ ਤੇ ਹਾਂ ਵਾ।
ਤੁਸੀਂ ਮਨਾ ਲਓ ਤਾਂ ਕਰਕੇ ਦੇਖੋ ਗੱਲ।
ਹੁਣ ਆਪ ਮੰਨੂਗਾ ਤੇ ਤਾਂ ਹੀ ਆ ਨਾ।
ਵੀਰ ਕੀ ਸੋਚਣ ਡਿਆ ਵਾ?
ਉਹ ਯਾਰ ਸੋਚਣਾ ਕੀ ਆ, ਤੈਨੂੰ ਨਹੀਂ ਪਤਾ ਲੱਗਾ ਸਵੇਰ ਦਾ ਇਹ ਕੀ ਰਾਮ ਰੌਲਾ ਚੱਲਣ ਡਿਆ ਘਰ 'ਚ?
ਹੂੰ। ਉਹੀ ਗੱਲ ਮੈਂ ਕਰਨ ਆਇਆ ਵਾਂ।
ਹਾਂ।
ਤੇ ਜੇ ਕਹਿਣ ਡਈ ਆ ਤੇ ਫਿਰ ਮੰਨ ਜਾਓ ਤੁਸੀਂ ਵੀ।
ਉਹ ਯਾਰ ਜੇ ਦੇਣਾ ਤਾਂ ਪ੍ਰਮਾਤਮਾ ਸਾਡੇ ਘਰ ਨਾ ਦਿੰਦਾ।
ਹੁਣ ਵੀਰ ਪਰਮਾਤਮਾ ਅੱਗੇ ਜ਼ੋਰ ਵਾ।
ਉਹ ਯਾਰ ਜ਼ੋਰ ਤੇ ਨਹੀਂ ਹੈਗਾ, ਪਰ ਜੇ ਸਾਡੇ ਕਰਮਾਂ 'ਚ ਨਹੀਂ ਹੈਗਾ ਤੇ ਰੱਬ ਨੇ ਤਾਂ ਨਹੀਂ ਦਿੱਤਾ ਹੋਣਾ। ਇਹ ਨਾ ਕਿ ਅਸੀਂ ਉਹਨਾਂ ਦਾ ਨਿਆਣਾ ਲੈ ਆਈਏ ਤੇ ਅਸੀਂ ਹੋਰ ਔਖੇ ਹੋ ਜਾਈਏ।
ਨਹੀਂ ਔਖੇ ਕਿਉਂ ਹੋਣਾ ਵਾ, ਲਿਖਾ ਕੇ ਲਿਆਵਾਂਗੇ, ਰੀਝਾਂ ਚਾਵਾਂ ਨਾਲ ਪਾਲਾਂਗੇ ਉਹਨੂੰ, ਪੜ੍ਹਾਵਾਂਗੇ ਲਿਖਾਵਾਂਗੇ।
ਪਰ ਨਹੀਂ, ਮੇਰਾ ਨਹੀਂ ਮਨ ਮੰਨਦਾ ਯਾਰ।
ਉਹ ਵੀਰ ਮੰਨ ਜਾ ਗਾ, ਉਹ ਅੱਗੇ ਲੜਦੀ ਰਹਿੰਦੀਆਂ ਵਾ ਤੇ ਕੰਨਿਆ ਘਰ ਨਿਆਣਾ ਆਊਗਾ ਤੇ ਖੇਡੇ ਲੱਗਣਗੀਆਂ।
ਉਹ ਚੱਲ ਹੁਣ ਤੇ ਸੁਲਾਹ ਵਾ ਉਹਨਾਂ ਦੀ ਬਥੇਰੀ।
ਉਹ ਉੱਤੋਂ ਉੱਤੋਂ ਹੀ ਸੁਲਾਹ ਵਿੱਚ ਝੋਦੀ ਰਹਿੰਦੀ ਅੰਦਰ ਵੜ ਵੜ ਕੇ।
ਉਹ ਨਹੀਂ ਕੁਛ ਨਹੀਂ ਹੁੰਦਾ, ਜੋ ਕੁ ਵੀ ਹੈਗਾ ਠੀਕ ਹੀ ਆ।
ਤੇ ਕੱਲੀਆਂ ਬਹਿ ਕੇ ਤੇ ਭਾਬੀ ਉੱਧਰ ਕੱਲੀ ਬਹਿ ਕੇ ਸੋਚਦੀ ਰਹਿੰਦੀ ਹੈ, ਜੋ ਕੋਈ ਮਿਹਣਾ ਮਾਰ ਦਿੰਦਾ ਵਾ ਤਾਂ ਵਿੱਚ ਦੁਖੀ ਹੁੰਦੀ ਹੈ। ਸਾਨੂੰ ਤੇ ਪਤਾ ਵਾ ਇਹ ਲੋਕਾਂ ਦਾ ਮੂੰਹ ਫੜਨਾ ਵਾ।
ਉਹ ਤੇ ਗੱਲ ਤੇਰੀ ਠੀਕ ਆ, ਪਰ ਮੇਰਾ ਮਨ ਹੀ ਨਹੀਂ ਮੰਨਦਾ ਤੇ ਮੈਂ ਦੱਸ ਤੈਨੂੰ ਕੀ ਕਰਾਂ।
ਮਨ ਨੂੰ ਕੀ ਹੋਣ ਡਿਆ ਵਾ? ਬੱਚੇ ਦੇ ਮਨ ਦੇ ਸੱਚੇ ਹੁੰਦੇ ਆ, ਬੱਚੇ ਸਾਰਿਆਂ ਨੂੰ ਪਿਆਰੇ ਲੱਗਦੇ ਆ।
ਨਹੀਂ ਯਾਰ, ਰਹਿਣ ਹੀ ਦੇ।
ਇਹ ਕੀ ਜਿੱਦ ਨਿਆਣਿਆਂ ਵਾਲੀ? ਹੁਣ ਸਾਰਾ ਟੱਬਰ ਮੰਨਣ ਡਿਆ ਵਾ, ਹੁਣ ਤੁਸੀਂ ਜਿੱਦ ਕਰਨ ਡੇ ਈ ਓ। ਜਿਹਦਾ ਕਰਕੇ ਅੱਗੇ ਤੇ ਘਰ ਖਰਾਬ ਹੋਇਆ ਵਾ। ਮੰਨ ਜੋਗਾ ਭਾਬੀ, ਮੈਂ ਤਾਂ ਕਹਿਣ ਡਿਆ ਵੀਰ ਨੂੰ, ਹੁਣ ਤੁਸੀਂ ਦੱਸੋ ਹੁਣ।
ਮੈਂ ਕੀ ਦੱਸਣਾ, ਉਹ ਕੰਮ ਜਿਹੜਾ ਕੰਮ ਤੈਨੂੰ ਮੈਂ ਕਰਨ ਘਲਾਇਆ ਉਹ ਤੂੰ ਵੀ ਨਹੀਂ ਕੀਤਾ।
ਉਹ ਮੰਨ ਜਾਣਾ, ਪਰ ਉਹ ਬੰਦੇ ਨੂੰ ਸੋਚਣ ਦਾ ਮੌਕਾ ਵੀ ਚਾਹੀਦਾ ਥੋੜਾ ਬਹੁਤਾ ਕਿ ਨਹੀਂ?
ਹਾਏ ਹਾਏ ਹਾਏ, ਸੋਚੀ ਜਾਣਾ ਵਾ, ਸੋਚਣਾ ਉੱਥੇ ਕੀ ਆ, ਉੱਥੇ ਕਿਹੜਾ ਵਿਆਹ ਧਰਿਆ ਵਾ।
ਭਾਬੀ ਇਹ ਕਿਹੜਾ ਨਿੱਕਾ ਫੈਸਲਾ ਵਾ, ਬੜਾ ਵੱਡਾ ਫੈਸਲਾ ਵਾ।
ਨਹੀਂ ਤੁਹਾਨੂੰ ਮੈਂ ਬੈਠਾ ਚੰਗਾ ਨਹੀਂ ਲੱਗਦਾ ਇੱਥੇ।
ਮੇਰੀ ਗੱਲ ਸੁਣੋ, ਜਦੋਂ ਮਨ ਦੇ ਨਾਲ ਮਨ ਚ ਹੋ ਗਿਆ ਨਾ ਵੀ ਆਪਾਂ ਲੈਣਾ ਵਾ, ਤੇ ਫੈਸਲੇ ਦੀ ਤਾਂ ਲੋੜ ਹੀ ਨਹੀਂ।
ਉਹ ਤੇ ਮੈਂ ਕਹਿ ਡਿਆ ਕਿ ਜੇ
ਭਾਜੀ ਮੰਨ ਵੀ ਜਾਓ ਹੁਣ, ਦੇਖ ਲਓ ਇੰਨੇ ਜਾਣੇ ਤੁਹਾਨੂੰ ਮਨਾਉਂਦੇ ਆ।
ਤੁਸੀਂ ਬਹੋ ਯਾਰ, ਮੈਂ ਤੁਹਾਨੂੰ ਵੈਸੇ ਨਹੀਂ ਚੰਗਾ ਲੱਗਦਾ, ਮੈਂ ਚੱਲਿਆ ਘਰੋਂ ਹੀ ਨਿਕਲ ਜਾਣਾ।
ਹੈਂ, ਮੇਰੀ ਗੱਲ ਸੁਣ, ਇੱਕ ਘਰੋਂ ਨਿਕਲਣ ਵਾਲੀ ਗੱਲ ਵਾ? ਆਹ ਤੇ ਪੁੱਠੀਆਂ ਗੱਲਾਂ ਤੇਰੇ ਵੀਰ ਦੀਆਂ, ਕੋਈ ਚੱਜ ਦੀ ਗੱਲ ਆਉਂਦੀ ਨਹੀਂ। ਮੈਂ ਚੰਗਾ ਸੋਚਣ ਡਈ ਆ ਤੇ ਆਪਣਾ ਆਪੇ ਮਾੜਾ ਸੋਚੀ ਜਾਂਦੇ। ਕੱਲ ਨੂੰ ਵੇਖ ਮਨਜੋਤ, ਤੁਹਾਡੇ ਵੀ ਬਾਲ ਬੱਚੇ ਹੋਣੇ ਆ।
ਨਹੀਂ ਯਾਰ, ਨਹੀਂ ਲਿਆਉਣੀ।
ਮਨਜੋਤ, ਹੁਣ ਮੇਰੀ ਗੱਲ ਸੁਣ ਲੈ ਧਿਆਨ ਨਾਲ, ਜਿੱਦਾਂ ਮਰਜ਼ੀ ਮਨਾ, ਮੈਂ ਬੱਚਾ ਲੈਣਾ ਹੀ ਲੈਣਾ ਵਾ, ਜਿੱਦਾਂ ਮਰਜ਼ੀ ਕਰ ਲਓ ਹੁਣ ਤੁਸੀਂ। ਤੈਨੂੰ ਮਨਾਉਣਾ ਹੀ ਨਹੀਂ ਆਇਆ, ਤੈਨੂੰ ਮੈਂ ਮਨਾਉਣ ਘਲਾਇਆ ਕਿ ਗੱਲਾਂ ਕਰਨ ਘਲਾਇਆ ਸੀ?
ਭਾਬੀ, ਮੈਂ ਤੇ ਕਿਹਾ, ਉਹ ਕਹਿੰਦਾ ਮੈਂ ਚੱਲ ਜਾਣਾ ਘਰੋਂ, ਚੱਲ ਜਾਣਾ।
ਚੱਲ ਜੇ ਫਿਰ ਕਿੰਨੇ ਕੁ ਦਿਨ ਜਾਊਗਾ? ਕੋਈ ਰਿਸ਼ਤੇਦਾਰ ਨਹੀਂ ਸਾਂਭਦਾ ਹੁੰਦਾ, ਮੁੜ ਕੇ ਫੇਰ ਘਰ ਨਹੀਂ ਆਉਣਾ।
ਸਮਝ ਨਹੀਂ ਲੱਗਦੀ ਕੁਛ ਵੀ, ਕੀ ਕਰਾਂ ਤੇ ਕੀ ਨਾ ਕਰਾਂ। ਸਿਆਣਿਆਂ ਦੇ ਬਾਹਰੀ ਸਾਲੀ ਤੇ ਰੂੜੀ ਦੀ ਵੀ ਸੁਣੀ ਜਾਂਦੀ ਹੈ, ਪਰ ਸਾਡੀ ਤੇ ਉਹ ਵੀ ਨਹੀਂ ਸੁਣੀ ਗਈ। ਉਦਾਂ ਸਿਆਣੇ ਇਹ ਵੀ ਆਂਦੇ ਆ ਕਿ ਸੁੱਕੇ ਰੁੱਖ ਵੀ ਹਰੇ ਹੋ ਜਾਂਦੇ ਆ। ਹੁਣ ਆਹ ਵਿਚਾਰਾ ਸੁੱਕ ਹੀ ਗਿਆ, ਇਹ ਤੇ ਹਰਿਆ ਹੋਇਆ ਨਹੀਂ। ਇਹ ਸਭ ਕਹਿਣ ਦੀਆਂ ਹੀ ਗੱਲਾਂ ਵਾ, ਮੈਨੂੰ ਨਹੀਂ ਲੱਗਦਾ ਹਰਿਆ ਹੋਊਗਾ। ਇਹਨੂੰ ਦੋ ਸਾਲ ਹੋ ਗਏ ਸੁੱਕੇ ਨੂੰ, ਇਹ ਤੇ ਵਿਚਾਰਾ ਹਰਿਆ ਹੋਇਆ ਨਹੀਂ ਕਿਤੇ। ਸਮਝ ਨਹੀਂ ਲੱਗਦੀ ਕੀ ਕਰਾਂ। ਫੇਰ ਆਂਦੇ ਸ਼ਾਇਦ ਉਹ ਲੈ ਆਈਏ, ਉਹਦੇ ਪੈਰਾਂ ਪਿੱਛੇ ਮਿਲ ਜੇ, ਪਰ ਇਹ ਸਭ ਕਿਤਾਬੀ ਗੱਲਾਂ ਵਾ। ਨਹੀਂ, ਮੇਰਾ ਮਨ ਹੀ ਨਹੀਂ ਮੰਨਦਾ, ਕੀ ਕਰਾਂ। ਚੱਲ ਰਹਿਣ ਹੀ ਦਿੰਦੀ ਆ, ਲਿਆਉਣੀ ਹੀ ਨੀ ਗੀ ਹੁਣ।
ਕਹਿੰਦੇ ਨਾ ਮੱਛੀ ਪੱਥਰ ਚੱਟ ਕੇ ਮੁੜਦੀ ਆ ਤੇ ਆਪੇ ਮੋੜ ਆਊਗਾ। ਮੇਰੀ ਸੁਣ ਲਾ ਧਿਆਨ ਨਾਲ ਗੱਲ, ਹੁਣ ਮੈਨੂੰ ਨਹੀਂ ਪਤਾ, ਮੈਂ ਲੈਣਾ ਹੀ ਲੈਣਾ ਈ ਓ, ਮੇਰਾ ਆਖਰੀ ਫੈਸਲਾ ਈ ਓ।
ਤੇ ਭਾਬੀ, ਸਬਰ ਰੱਖ, ਮੈਂ ਮਨਾਉਂਗਾ ਹੁਣ, ਲੜਿਆ ਗੱਲ ਬਾਣੀ ਕੋਈ।
ਤੂੰ ਤੇ ਭਰਾਵਾ ਆਣ ਕੇ ਬਹਿ ਗਿਆ ਸੱਜ ਫੱਬ ਕੇ ਉਹਦੇ ਸਾਹਮਣੇ।
ਚੱਲ ਮੈਂ ਪੈਰੀ ਪੈ ਲੂੰ, ਜੋ ਕ- ਮਨਾਉਂਗਾ ਕਿਸ ਹਿਸਾਬ ਨਾਲ, ਤੇ ਤੁਸੀਂ ਠੰਡ ਰੱਖੋ ਥੋੜੀ ਬਹੁਤੀ।
ਹੁਣ ਠੰਡ ਮੈਂ ਰੱਖੀ ਆ।
ਉਹ ਇੱਕ ਦਿਨ ਚ ਵੱਡੀ ਹੋਈ ਲੱਗੀ ਆ।
ਹਾਏ ਹਾਏ, ਹੋਣੀ ਆ, ਦਿਨੋਂ ਦਿਨ ਵੱਡੀ ਹੋਣੀ ਆ ਨਾ, ਮੋਹ ਪਿਆ ਪੈਣ ਦਾ।
ਹਾਏ ਹਾਏ, ਨਾ ਲੜੋ ਦੀਦੀ, ਬਹਿ ਜਾਓ, ਕੋਈ ਗੱਲ ਨੀ, ਭਾਜੀ ਨੂੰ ਮਨਾ ਲੈਂਦੇ ਆ। ਤੁਸੀਂ ਕਾਹਤੋਂ ਗਰਮ ਹੋਣ?
ਉਹ ਮਨਾਇਆ ਗਿਆ ਵਾ, ਮੈਂ ਐਵੇਂ ਇਹਨੂੰ ਦੱਸ ਬੈਠੀ ਆ।
ਲੈ ਅਮਨ, ਇਹ ਫੈਸਲੇ ਸੌਖੇ ਕਰਨੇ ਆ?
ਹਾਏ ਹਾਏ, ਤੇ ਤੁਸੀਂ ਵੀ ਚੁੱਪ ਕਰ ਜਾਓ ਜੇ, ਦੀਦੀ ਦਾ ਤੁਹਾਨੂੰ ਹੁਣ ਪਤਾ ਹੀ ਆ।
ਬੱਚਾ ਲੈਣਾ ਵਾ ਕਿਸੇ ਦਾ, ਕੋਈ ਖਿਡੌਣਾ ਨਹੀਂ ਲੈਣਾ। ਸਾਰੀ ਉਮਰ ਦੀ ਜ਼ਿੰਮੇਵਾਰੀ ਆ, ਉਹ ਵੀ ਕੁੜੀ ਦੀ। ਮੁੰਡਾ ਹੁੰਦਾ ਹੋਰ ਗੱਲ ਹੁੰਦੀ।
ਚੱਲ ਤੁਸੀਂ ਵੀ ਨੀ ਸਮਝਣ ਦੇ, ਦੀਦੀ ਵੀ ਨੀ ਸਮਝਣ ਦੇ।
ਮੈਂ ਤਾਂ ਸਮਝਿਆ, ਹੁਣ ਮੈਂ ਵੀਰ ਨੂੰ ਮਨਾਉਂਗਾ, ਮਨਾ ਲੂੰਗਾ। ਤੂੰ ਵੀ ਲੰਮੀ ਤੱਕ ਵੱਡੀ ਜਾਂਦੀ ਹੈ।
ਇੱਕ ਤੇ ਮੈਨੂੰ ਉਹਨਾਂ ਦੇ ਟੱਬਰ ਦੀ ਨੀ ਸਮਝ ਆਉਂਦੀ। ਹੁਣੇ ਬਾਹਰ ਬੜੇ ਸੋਹਣੇ ਸੀ, ਇਹ ਵੀ ਮੰਨ ਗਏ ਸੀ, ਦੀਦੀ ਵੀ ਮੈਨੂੰ ਕਿਤੇ ਜੱਫੀਆਂ ਪਾਵੇ ਕਿਤੇ, ਤੇ ਹੁਣ ਦੇਖ ਲਓ ਹਾਂ, ਮਿੰਟ 'ਚ ਹੀ ਸਾਰੇ ਉੱਠ ਕੇ ਤੇ ਗਾਂਹ ਗਏ ਆ। ਇਹਨਾਂ ਦਾ ਨੀ ਇੱਕ ਤੇ ਪਤਾ ਲੱਗਦਾ ਦੱਸ।
ਆਵੇ ਪੁੱਤ, ਕਿੱਡੀ ਸੋਹਣੀ ਮਨਪ੍ਰੀਤ ਲੱਗਣ ਡਈ ਆ।
ਹੂੰ।
ਹਨਾ?
ਹਾਂਜੀ ਚਾਚੀ ਜੀ, ਬੜੀ ਸੋਹਣੀ ਲੱਗਣ ਡਈ ਆ।
ਪਰ ਲਹਿੰਗੇ ਵਿੱਚ ਕਹਿੰਦੇ ਨਾ ਟੋਰ ਬਣਦਾ ਜ਼ਿਆਦਾ। ਆਹ ਵੇਲੋ, ਸੂਟ 'ਚ ਵੀ ਕਿੰਨੀ ਸੋਹਣੀ ਲੱਗਣ ਡਈ ਹੈ ਨਾ।
ਹੂੰ। ਬੜਾ ਟੌਰ ਬਣਿਆ ਈ।
ਸੂਟ ਇੱਧਰ ਆਓ, ਮੇਰੀ ਗੱਲ ਸੁਣੋ।
ਹਾਂ।
ਆਹ ਵੇਖੋ ਧੀ ਰਾਣੀ ਵੱਲ।
ਮਨਪ੍ਰੀਤ ਵੇਖੋ।
ਇਹ ਲਹਿੰਗਾ ਪਾਇਆ ਵਾ ਕਿ ਸੂਟ ਪਾਇਆ ਵਾ?
ਨਾ, ਉਹ ਜਿਹੜਾ ਸੂਟ ਭੇਜਿਆ ਸੀ ਆਪਾਂ, ਮੈਂ ਕਹਿ ਦਿੰਦੇ ਨਾ ਲਹਿੰਗੇ 'ਚ ਜ਼ਿਆਦਾ ਟੋਰ ਬਣਦਾ ਵਾ, ਤੇ ਸੂਟ 'ਚ ਵੇਖ ਕਿੰਨਾ
ਆਹੋ ਆਹੋ।
ਸੂਟ ਬੜਾ
ਹੂੰ।
ਸੂਟ ਵੀ ਸੋਹਣਾ ਲੱਗਣ ਡਿਆ ਵਾ, ਜਿੱਦਾਂ ਰੰਗ ਦੇ ਨਾਲ ਹੀ ਰਲਿਆ ਵੇਖ ਲਾ ਹਨਾ।
ਸੋਹਣਾ ਲੱਗਿਆ ਕਿ
ਬਹੁਤ ਵਧੀਆ।
ਬੜਾ ਵਧੀਆ ਟੌਰ ਬਣਿਆ।
ਮਹਾਰਾਜ ਨੇ ਕਿਰਪਾ ਕੀਤੀ।
ਚੱਲ ਇਹ ਉੱਥੇ ਕਰੀ ਜਾਂਦੇ ਪ੍ਰੋਗਰਾਮ, ਆਪਾਂ ਇੱਥੇ ਕਰੀ ਜਾਂਦੇ, ਸਾਡੇ ਵੀ ਰੌਣਕ ਮੇਲਾ ਰੌਣਕ ਮੇਲਾ ਬਣ ਗਿਆ, ਵੇਖ ਲਾ ਮਾਲਕ ਨੇ ਬਣਾਤਾ ਕਿ ਨਹੀਂ।
ਉਹ ਆ ਇੱਥੇ ਕਰੀ ਜਾਂਦੇ ਆ
ਹਾਂਜੀ।
ਬਣਾਤਾ ਵਾ ਕੇ।
ਹਾਂ।
ਪਰ ਜਿੱਥੇ ਉਸ ਤਰ੍ਹਾਂ ਅੰਜਲ ਵਾ ਨਾ ਪੁੱਤ, ਉੱਥੇ ਹੀ ਗੱਲ ਵੇਖ ਲਾ ਬਣਨੀ ਹੁੰਦੀ ਜਾ ਕੇ।
ਹਾਂਜੀ ਹਾਂਜੀ।
ਤੇ ਇਹ ਆ ਵੀ ਮੇਰੀ ਧੀ ਕਰਮਾਂ ਭਾਗਾਂ ਵਾਲੀ ਹੋਵੇ ਹੁਣ।
ਬਿਲਕੁਲ ਬਿਲਕੁਲ।
ਮਹਾਰਾਜ ਸੁੱਖ ਦੇਵੇ।
ਆਹੋ, ਤੇ ਵੇਖ ਪ੍ਰਾਹੁਣਾ ਏਦਾਂ ਦਾ ਹੀ ਸੋਚਿਆ ਸੀ ਕਿਤੇ ਮਿਲੂਗਾ ਸਾਨੂੰ।
ਨਹੀਂ, ਵਧੀਆ। ਵਧੀਆ ਜੋੜੀ ਬਣੀ।
ਹੂੰ
ਦਵਿੰਦਰ,
ਹੂੰ।
ਹੂੰ ਆਹੋ।
ਇਹ ਸਭ ਕਰਮਾਂ ਦੀ ਖੇਡ ਆ, ਇਹ ਮਾਲਕ ਮਿਲਾਉਂਦਾ।
ਹੁਣ ਲਾਈਵ ਆਉਣ ਡਿਆ ਤਾਂ ਤਰ੍ਹਾਂ ਮੇਰੇ ਨਾ ਮਨ ਨੂੰ ਹੋਰ ਤਰ੍ਹਾਂ ਹੋਣ ਡਿਆ ਵਾ ਵੀ ਅੱਜ ਇੱਥੇ ਮੇਰੀ ਧੀ ਲਾਗੇ ਛਾਗੇ ਹੁੰਦੀ ਨਾ,
ਹਾਂ।
ਹਾਂਜੀ।
ਹੋਰ ਜ਼ਿਆਦਾ ਵਧੀਆ ਲੱਗਣਾ ਸੀ ਹਨਾ।
ਐਦਾਂ ਨਾ ਸੋਚ, ਵੇ ਰੌਣਕ ਮੇਲਾ ਲੱਗਾ,
ਹੂੰ।
ਹਾਂ।
ਵੇ ਬਾਬੇ ਦੀ ਖੇਡ, ਵੇਖ ਉਹਦੀਆਂ ਨਾਨਕੀਆਂ ਆਈਆਂ, ਇਹਨਾਂ ਨੂੰ ਅੱਜ ਜਾਣ ਨੀ ਉਹ ਦੇਣਾ ਆਪਾਂ ਨਾਨਕੀਆਂ ਨੂੰ।
ਆਹੋ। ਆਹੋ ਕੇ ਆਹੋ, ਨਹੀਂ ਜਾਣ ਦੇਣਾ ਕਿ।
ਡੀਜੇ, ਹਾਂ ਡੀਜੇ ਵੀ ਲੱਗ ਜਾਣੇ ਆ, ਵੇਖ ਲਾ ਡੀਜੇ ਵੀ ਲੱਗ ਜਾਣੇ ਆ, ਸਭ ਕੁਝ ਹੋ ਜਾਣਾ।
ਆਹੋ।
ਚੰਗਾ, ਹੁਣ ਤੂੰ ਇਹ ਆ ਵੀ ਹੁਣ ਤੂੰ ਖਲੋਤੀ ਵੇਖ ਨਾ ਤੇ ਮਨ ਚ ਚਾਅ ਲਿਆ, ਤੂੰ ਅੱਥਰੂ ਕਿਉਂ ਲਿਆਉਣ ਡਈ ਆ?
ਨਹੀਂ ਨਹੀਂ, ਚੱਲ ਕੋਈ ਨੀ, ਠੀਕ ਆ, ਕਰੋ ਤੁਸੀਂ ਆਪਣਾ ਕੰਮ।
ਅਵੇ ਗੁਰਨੀਤ, ਵੇ ਖੁਸ਼ੀ ਦੇ ਅੱਥਰੂ ਆਉਣ ਡੇ ਇਹਦੇ ਮਨ ਚ ਓਦਾਂ ਹੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬੜੇ ਖੁਸ਼,
ਹੂੰ।
ਹਾਂ, ਚੱਲ ਸਾਡੀ ਧੀ ਅਮਰੀਕਾ ਪਹੁੰਚੀ ਹੈ ਤੇ ਸਾਨੂੰ ਇੰਨਾ ਬੜਾ ਚਾਅ ਵਾ,
ਬੜੀ ਖੁਸ਼ੀ ਹੋਈ।
ਆਹੋ, ਉਹ ਤੇ ਹੈ ਹੀ ਆ।
ਬੜੀਆਂ ਖੁਸ਼ੀਆਂ। ਚੱਲ ਮੈਂ ਵੇਖ ਲਾਂ ਬਾਹਰ ਦਾ ਕੰਮ।
ਚੱਲ ਵੇਖ ਲੋ, ਤੇ ਬਾਕੀ ਪੁੱਤ ਤੂੰ ਪਤਾ ਕੀ ਕਰ, ਹੁਣ ਕੋਈ ਚਾਹ ਤੋਂ ਕੋਈ ਕਿਸੇ ਚੀਜ਼ ਤੋਂ ਰਹਿ ਨਾ ਜਾਵੇ, ਫਿਰ ਤੁਰ ਕੇ ਸਾਰਿਆਂ ਦਾ ਖਿਆਲ ਰੱਖ। ਮੁੜ ਕੇ ਇਹ ਨਾ ਭੈਣ ਭਰਾ ਆਖਣ ਵੀ ਸੱਦ ਲਏ ਸੀ ਤੇ ਮੁੜ ਕੇ ਪੁੱਛਿਆ ਨੀ ਕਿਸੇ ਨੂੰ।
ਹਾਂਜੀ।
ਹੁਣ ਮੇਰਾ ਸਾਰੇ ਪਾਸੇ ਧਿਆਨ ਵਾ, ਇੱਧਰ ਵੀ ਮੈਂ ਵੇਖਣ ਡਈ ਆ ਧੀ ਰਾਣੀ ਵੱਲ ਵੀ, ਮਨਪ੍ਰੀਤ ਵੱਲ ਵੀ, ਤੇ ਤੂੰ ਵੀ ਮੇਰੀ ਧੀ ਵੇਖ ਚੰਗਾ।
ਨਹੀਂ ਕੋਈ ਕੋਈ ਨੀ।
ਗੱਲ ਸੁਣ, ਤੂੰ ਇਹ ਨਾਲ ਨਾ ਵੇਖ, ਤੂੰ ਤੇ ਉੱਤੇ ਉੱਤੇ ਫਿਰਨ ਡਿਆ ਪੁੱਤ, ਸਾਡੇ ਘਰ ਤੇ ਪ੍ਰੋਗਰਾਮ ਆ।
ਹਾਂਜੀ। ਕਿਉਂ? ਕੋਈ ਨੀ, ਧਿਆਨ ਹੀ ਆ।
ਧਿਆਨ ਤੇ ਹੈਗਾ ਵਾ, ਤੂੰ ਇਹਨਾਂ ਨਾਲ ਵੇਖਣ ਡਿਆ, ਉਧਰ ਜਿਹੜੇ ਹੈਗੇ ਬੈਠੇ ਟੇਬਲਾਂ ਤੇ ਉਹਨਾਂ ਨੇ ਸਾਰਿਆਂ ਨੇ ਚਾਹ ਚੂਹ ਪੀ ਲਈ ਆ ਨਾ?
ਹਾਂਜੀ ਹਾਂਜੀ, ਪੀ ਲਈ ਚਾਹ।
ਸਾਰਾ ਕੰਮ ਵਧੀਆ ਚੱਲਣ ਡਿਆ ਨਾ?
ਹਾਂਜੀ ਹਾਂਜੀ।
ਹਾਂ, ਤੇ ਜਿਹੜੇ ਤੇਰੇ ਯਾਰ ਦੋਸਤ ਆਏ ਸੀ ਉਹ ਚਲ ਗਏ ਈ ਉਹ ਉਹ ਖਾ ਪੀ ਕੇ ਗਏ ਆ?
ਉਹਨਾਂ ਨੂੰ ਹਾਂ, ਖਾ ਪੀ ਲਿਆ, ਕੰਮ ਹੀ ਕਹਿੰਦੇ ਫੇਰ ਆ ਜਾਂਦੇ ਆ।
ਅੱਛਾ।
ਹਾਂਜੀ।
ਮੈਨੂੰ ਇਹੋ ਫਿਕਰ ਹੀ ਉਹ ਪੁੱਤ, ਮੈਂ ਕਿਹਾ ਇਹ ਨਾ ਕੋਈ ਉਦਾਂ ਚੱਲ ਜੇ ਖਾਣ ਪੀਣ ਤੋਂ ਬਿਨਾਂ ਹੀ।
ਨਹੀਂ ਨਹੀਂ, ਖਾ ਪੀ ਕੇ ਗਏ ਆ।
ਅੱਛਾ ਅੱਛਾ, ਠੀਕ ਆ।
ਹਾਂਜੀ।
ਵਧੀਆ ਹੋ ਸਾਰਾ ਇੱਧਰ ਵਧੀਆ ਚੱਲਣ ਡਿਆ ਨਾ?
ਹਾਂਜੀ ਹਾਂਜੀ, ਠੀਕ ਹੈ ਸਾਰਾ।
ਚੱਲ ਵਧੀਆ ਹੋ ਗਿਆ, ਸਾਰਾ ਕੰਮ ਵਧੀਆ ਚੱਲਣ ਡਿਆ ਹੈ।
ਹਾਂਜੀ।
ਸ਼ੁਕਰ ਆ, ਸ਼ੁਕਰ ਆ ਮਾਲਕ ਦੀ ਘੜੀ ਆ ਪੁੱਤ, ਵਧੀਆ ਹੋ ਗਿਆ।
ਅੰਦਰੋਂ ਵੇਖ ਆਇਓ ਬਾਹਰ ਤੋਂ।
ਮੈਂ ਉਧਰੋਂ ਅੰਦਰੋਂ ਹੀ ਆਇਆ ਵਾਂ, ਅੰਦਰੋਂ ਆਇਆ, ਅੰਦਰ ਸਾਰੇ ਵਧੀਆ ਚੱਲਣ ਡਿਆ।
ਠੀਕ। ਠੀਕ।
ਹਾਂ, ਉਹ ਲਾਏ ਮੁੰਡੇ ਮੰਡੇ ਮੈਂ ਉਧਰ, ਮੈਂ ਬਹਿਰੇ ਬੁਰੇ ਡੇ ਕੰਮ ਕੁੰਮ ਕਰਨ।
ਹਾਂਜੀ।
ਹਾਂ, ਆ ਨਿਆਣੀਆਂ ਵੇਖ ਖੇਡਦੀਆਂ ਕਿੱਡੀਆਂ ਵਧੀਆ ਲੱਗਣ ਡੀਆਂ।
ਹਾਂਜੀ।
ਐਦਾਂ ਰੌਣਕ ਮੇਲਾ ਬਣਿਆ ਵੇਖ ਲਾ।
ਹਾਂਜੀ।
ਮੰਮੀ ਤੇਰੀ ਅੱਗੇ ਆਖਣ ਡਈ ਦੀ ਮਨਪ੍ਰੀਤ ਇੱਥੇ ਹੁੰਦੀ ਤੇ ਇੱਥੇ ਕਰਨਾ ਸੀ ਸਾਰਾ ਹੀ।
ਆਹੋ, ਵਿਆਹ ਵੀ ਸਗੋਂ ਦੀਦੀ ਦਾ ਇੱਥੇ ਕਰਨਾ ਸੀ।
ਪੁੱਤ, ਇਹ ਬਾਹਰ ਦੀਆਂ ਮਜਬੂਰੀਆਂ ਹੁੰਦੀਆਂ ਵਾ।
ਠੀਕ।
ਕੋਈ ਨਹੀਂ ਜੀ, ਉੱਥੇ ਹੋ ਗਿਆ, ਬਹੁਤ ਵਧੀਆ ਹੋ ਗਿਆ ਵਾ, ਚੰਗਾ ਹੋ ਗਿਆ, ਸਾਰੇ ਕੰਮ ਹੋ ਗਏ। ਵੇਖ ਲਈਏ ਤਾਂ ਵੇਖ ਲਿਆ ਸਾਰਾ।
ਹਾਂਜੀ।
ਹੂੰ।
ਦੀ ਦੀਦੀ ਦਾ ਵਿਆਹ ਕਰਨਾ ਸੀ, ਮੈਂ ਵੀ ਨਾਲ ਜਾਣਾ ਸੀ ਸਗੋਂ।
ਹੈਂ?
ਦੀਦੀ ਦਾ ਵਿਆਹ ਕਰਨਾ ਸੀ, ਮੈਂ ਵੀ ਨਾਲ ਜਾਣਾ ਸੀ ਉਦੋਂ।
ਇੱਥੇ ਕਰਦੇ ਤੇ ਤੇ ਕੀ ਪਤਾ ਮਹਾਰਾਜ ਨੇ ਕਿਰਪਾ ਕਰਤੀ ਤੇ ਦੀਦੀ ਨੇ ਤੈਨੂੰ ਉੱਥੇ ਅਮਰੀਕਾ ਹੀ ਲੈ ਜਾਣਾ ਪੁੱਤ।
ਹਾਂਜੀ।
ਤੂੰ ਕਿਉਂ ਚਿੰਤਾ ਕਰਨ ਡਿਆ ਵਾ?
ਪਰ ਇੱਥੇ ਦੀ ਮੌਜ ਇੱਥੇ ਦੀ ਆ ਨਾ, ਉੱਥੇ ਨੀ ਨਾ।
ਫਿਰ ਕੀ ਆ? ਆਹੋ, ਇਹ ਤੇ ਗੱਲ ਹੈ ਹੀ ਆ, ਮੇਰਾ ਮੈਨੂੰ ਪਤਾ ਵਾ ਵੀ ਇੱਥੇ ਭੈਣਾਂ ਦੇ ਵਿਆਹ ਕਰਨ ਤੇ ਫਿਰ ਵੀਰ ਨਾਲ ਜਾਂਦੇ ਹੁੰਦੇ ਆ।
ਹਾਂਜੀ।
ਤੇ ਮਹਾਰਾਜ ਨੇ ਕਿਰਪਾ ਚਾਹੀ ਨਾ ਤੇ ਪੁੱਤ ਮਾਂ ਦੀਦੀ ਨੇ ਤੈਨੂੰ ਅਮਰੀਕਾ ਲੈ ਜਾਣਾ, ਤੈਨੂੰ ਆਪਣੇ ਲਾਗੇ ਹੀ ਲੈ ਜਾਣਾ।
ਹਾਂਜੀ।
ਫਿਕਰ ਨਾ ਕਰ, ਚਿੰਤਾ ਨਾ ਕਰ ਤੂੰ ਮੇਰਾ ਪੁੱਤ।
ਹਾਂਜੀ।
ਆ ਵੇਖ ਹਲਵਾਈਆਂ ਦਾ ਠੀਕ ਵਾ? ਠੀਕ ਆ, ਠੀਕ ਆ, ਵਧੀਆ। ਚੱਲ ਆ ਜਾ। ਹੋਰ ਭਾਜੀ ਠੀਕ ਆ ਠਾਕ?
ਠੀਕ ਆ।
ਅੱਛਾ ਅੱਛਾ ਅੱਛਾ, ਚੱਲਦਾ ਕੰਮ? ਚੰਗਾ ਚੰਗਾ, ਚਲਾਓ ਚਲਾਓ। ਠੀਕ ਆ, ਠੀਕ ਆ, ਵਧੀਆ ਵਧੀਆ। ਕੋਈ ਨੀ, ਕੋਈ ਨੀ, ਚਲੋ ਤੁਸੀਂ, ਮੈਂ ਵੇਖ ਲਾ ਇੱਧਰ। ਉਹ ਮੰਮੀ ਤੇਰੀ ਕਿੱਧਰ ਗਈ ਆ ਮੰਮੀ?
ਉਹ ਬਾਹਰ ਨੂੰ ਗਏ ਆ।
ਸ਼ਰਮੀ ਦੇ ਅੰਦਰ ਕਿੱਥੇ ਆ ਤੂੰ ਅੰਦਰ?
ਹਾਂਜੀ ਚਾਚਾ ਜੀ, ਉਹ ਬੈਠੇ ਨੇ।
ਲੈ, ਮੈਂ ਉਹਨੂੰ ਅੰਦਰ ਲੱਭਣ ਡਿਆ ਵਾਂ। ਦਵਿੰਦਰ ਉਰਾਂ।
ਇੱਥੇ ਦੱਸ ਦੋ ਕੀ ਗੱਲ ਵਾ।
ਉਹ ਸੌ ਗੱਲਾਂ ਹੁੰਦੀਆਂ ਵਿਆਹ ਦੇ ਵਿੱਚ।
ਲੈ ਦੱਸ, ਇੰਨੀਆਂ ਗੱਲਾਂ ਗੂੜੀਆਂ ਹੋ ਗਈਆਂ ਹੁਣ।
ਤੇ ਦੱਸ ਕਈ
ਹੁਣ ਪ੍ਰਾਹੁਣਿਆਂ ਲਾਗੇ ਬਹਿਣ ਦੋ ਮੈਨੂੰ ਕਿ।
ਪ੍ਰਾਹੁਣਿਆਂ ਲਾਗੇ ਬਹਿ ਜੀ, ਫਿਰ ਦੋ ਮਿੰਟ ਗੱਲ ਸੁਣ ਲੈ ਮੇਰੀ ਇੱਕ ਮਿੰਟ।
ਅੱਛਾ।
ਆ ਜਾ ਤੂੰ। ਵੇਲਾ ਰੌਣਕਾਂ ਲੱਗੀਆਂ ਕਿ ਨਹੀਂ? ਚਿੰਤਾ ਕਰੀ ਜਾਂਦੀ ਐਵੇਂ।
ਆਹੋ ਕੇ ਨਹੀਂ ਨਹੀਂ, ਚਿੰਤਾ ਕਾਹਦੀ ਆ, ਤੁਸੀਂ ਗੱਲ ਦੱਸੋ, ਗੱਲ ਕੀ ਆ?
ਹਾਂ, ਆ ਜਾ ਗੱਲ।
ਜੇ ਇਹ ਮੈਨੂੰ ਲੈ ਆਏ ਗਾਰਡ ਦੀ ਨੁੱਕਰੇ, ਉੱਥੇ ਦੱਸ ਦਿੰਦੇ ਹਾਂ ਕੀ ਗੱਲ ਸੀ।
ਉਹ ਬਹਿ ਜਾ, ਮੈਂ ਤੈਨੂੰ ਇਹ ਆਖਣ ਡਿਆ ਲੱਗਾ ਵਾਂ ਵੀ ਹੁਣ ਇਹਨਾਂ ਨੂੰ ਜਿਹੜੀਆਂ ਆਈਆਂ ਵਾ, ਇਹਨਾਂ ਨੂੰ ਬੂੰਦੀ ਦੇਣੀ ਆ ਕਿ ਡੱਬੇ ਦੇਣੇ ਆ?
ਹੂੰ। ਡੱਬੇ ਦੇਣੇ ਆ ਕਿ।
ਅੱਛਾ, ਡੱਬੇ ਦੇਣੇ ਆ।
ਡੱਬੇ ਦੇਣੇ, ਤੁਹਾਨੂੰ ਪਤਾ ਬੂੰਦੀ ਤੇ ਚੱਲ ਖਾਣ ਪੀਣ ਨੂੰ ਆਖੀ ਦਾ ਥੋੜੀ ਬਹੁਤੀ ਸ਼ਗਨ ਕਰ ਲਈਏ, ਹੁਣ ਡੱਬਿਆਂ ਦਾ ਹੀ ਰਿਵਾਜ ਆ ਹੁਣ ਨੀ।
ਮੈਂ ਤਾਂ ਹੀ ਆਖਣ ਡਿਆ, ਮੈਂ ਕਿਹਾ ਮੈਂ ਉਹਨੂੰ ਆਖਿਆ ਲੱਗਣ ਨੂੰ, ਉਹਨੂੰ ਮੈਂ ਕਿਹਾ ਪੈਕ ਕਰ ਦੇ ਵੀ ਲਿਫਾਫੇ 'ਚ ਚਾੜ ਦੇ ਉੱਤੇ ਰਪਟਾਂ ਜੀਆਂ।
ਹੂੰ। ਉਹ ਤੇ ਹਾਏ ਹਾਏ, ਤੁਸੀਂ ਕਿੱਥੇ ਰਹੇ ਸਵੇਰ, ਤੁਹਾਡਾ ਤੇ ਸਿਰ ਖੁਰਕਣ ਨਹੀਂ ਹੋਇਆ, ਸਾਰੇ ਕੰਮ ਹੋ ਗਏ ਆ।
ਅੱਛਾ, ਕਰਤੇ ਆ।
ਤੇ ਹੋਰ ਤੁਹਾਡੇ ਸਿਰ ਤੇ ਰਹਿਣ ਦੇਣੇ ਸਾਰੇ ਕੰਮ? ਤੁਸੀਂ ਆਪਣੇ ਕੰਮ ਵੇਖੋ ਉੱਪਰਲੇ ਹੀ, ਨਿੱਕਿਆਂ ਕੰਮਾਂ ਦੀ ਟੈਨਸ਼ਨ ਨਾ ਲਓ।
ਦਵਿੰਦਰ, ਜਿਹਦਾ ਘਰ ਵਿਆਹ ਰਚਿਆ ਹੋਵੇ ਨਾ, ਉਹਨੂੰ ਬਹੁਤ ਟੈਨਸ਼ਨ ਹੁੰਦੀ ਆ, ਕਿਉਂਕਿ ਸਾਰਾ ਭੈਣ ਭਰਾ ਸੱਦੇ ਹੁੰਦੇ ਆ।
ਇੱਕ ਸੁਣੋ ਮੇਰੀ ਗੱਲ ਹੁਣ, ਗੱਲ ਸੁਣਿਓ, ਹੁਣ ਮੈਨੂੰ ਕਦੇ ਦੀਆਂ ਕਹਿਣ ਡਈਆਂ ਪ੍ਰਾਹੁਣੀਆਂ, ਇੱਥੇ ਬਹਿ ਸਾਡੀ ਗੱਲ ਸੁਣ, ਇੱਥੇ ਬਹਿ ਸਾਡੀ ਗੱਲ ਸੁਣ।
ਹਾਂ। ਹੂੰ।
ਹੁਣ ਗੱਲ ਇਹੋ ਸੁਣਨੀ ਬੰਦਾ ਕਰਨਾ ਦੇਣ ਲੈਣ।
ਅੱਛਾ।
ਤੇ ਤੁਸੀਂ ਵੀ ਬਹਿ ਜਿਓ ਲਾਗੇ।
ਨਹੀਂ ਤੇ ਲੈਣ ਦੇਣ ਕਰਨਾ ਇੱਥੇ ਕਰਨਾ, ਹੁਣ ਮਨਪ੍ਰੀਤ ਦਾ ਵਿਆਹ ਤੇ ਉੱਥੇ ਹੋਣ ਡਿਆ ਵਾ।
ਇੱਥੇ ਕੀ ਹੋਣ ਡਿਆ? ਆ ਕੀ ਕਰਨ ਡਏ ਆ?
ਨਹੀਂ, ਉਹ ਤੇ ਅਸੀਂ ਪਾਰਟੀ ਕਰਨ ਡੇ ਵਿਆਹ ਦੀ।
ਤੇ ਵਿਆਹ ਹੀ ਆ, ਇਹ ਕੀ ਆ?
ਅੱਛਾ।
ਮਨਪ੍ਰੀਤ ਸਾਹਮਣੇ ਤੁਸੀਂ ਮੋਬਾਈਲਾਂ ਸਭ ਕੁਝ ਵੇਖਣ ਡਏ ਜੇ, ਲਾਈਵ ਚੱਲਣ ਡਿਆ, ਦਿਖਦਾ ਨੀ ਤੁਹਾਨੂੰ? ਤੁਸੀਂ ਲਾਗੇ ਬਹਿਣਾ ਵਾ ਮੇਰੇ, ਤੁਹਾਨੂੰ ਵੀ ਪਤਾ ਲੱਗੂਗਾ ਵੀ ਕੀ ਕੋਈ ਭੈਣ ਭਰਾ ਦੇ ਕੇ ਜਾਂਦਾ ਵਾ।
ਅੱਛਾ।
ਕਈਆਂ ਦਾ ਤੇ ਦਿੱਤਾ ਆਉਣਾ ਵਾ, ਕਈਆਂ ਦਾ ਨਵੇਂ ਸਿਰੇ ਆਉਣਾ ਵਾ। ਤੇ ਮੁੜ ਕੇ ਜਦੋਂ ਮੈਂ ਕੱਲ ਨੂੰ ਆਖਣਾ ਫਲਾਨਾ ਇੰਨੇ ਦੇਗਾ ਤੇ ਅਸੀਂ ਵੀ ਉਹਨੂੰ ਦੇਣੇ, ਮੁੜ ਕੇ ਤੁਸੀਂ ਆਖਣਾ ਮੈਨੂੰ ਕੀ ਪਤਾ।
ਆਹੋ ਇਹ
ਹੁਣ ਤੁਸੀਂ ਲਾਗੇ ਬਹਿਣਾ ਵਾ, ਲਾਗੇ ਬਹਿ ਕੇ ਵੇਖਣਾ ਸਭ ਕੁਛ, ਤੇ ਇਹ ਨੀ ਕਹਿਣਾ ਇੰਨੇ ਨੀ ਲੈਣੇ, ਇੰਨੇ ਨੀ ਲੈਣੇ, ਰਹਿਣ ਦੋ, ਰਹਿਣ ਦੋ। ਆਹ ਗੱਲ ਤੁਸੀਂ ਨੀ ਕਹਿਣੀ, ਬਸ ਤੁਸੀਂ ਵੇਖਣਾ ਵਾ ਬਹਿ ਕੇ।
ਆ ਵੀ ਕਿਹੜਾ ਕਿੰਨੇ ਦਿੱਤੇ ਆ, ਕਿੰਨੇ ਕੀ ਦਿੱਤਾ, ਕਿਹੜੇ ਨਹੀਂ ਦਿੱਤਾ, ਕੱਲ ਨੂੰ ਦੇਣੇ ਵੀ ਪੈਣਾ ਵਾ।
ਦਿੱਤਾ ਵਾ। ਸਾਨੂੰ ਹੁਣ ਕਿੰਨਾ ਚਿਰ ਹੋ ਗਿਆ ਵਰਤਦਿਆਂ ਨੂੰ, ਠੀਕ ਵਾ?
ਆਹ ਇਹ ਤੇ ਗੱਲ ਹੈ ਹੀ ਆ, ਹੂੰ।
ਤੇ ਹੁਣ ਜਿਹੜਾ ਦੇਣ ਲੈਣ ਉਹ ਤਾਂ ਅਸੀਂ ਲੈਣੇ ਲੈਣੇ ਆ। ਤੇ ਸੁੱਖ ਨਾਲ ਜੇ ਗੁਰਜੋਤ ਦਾ ਵਿਆਹ ਪੰਜਾਂ ਸੱਤਾਂ ਸਾਲਾਂ ਤੋਂ ਪਹਿਲੋਂ ਨੀਗਾ ਕਰਨਾ।
ਆਹੋ ਚਲੋ ਕੋਈ ਨੀ।
ਨਿਆਣੇ ਨੇ ਵੱਡਾ ਹੋਣਾ, ਪੜ੍ਹਾਈ ਲਿਖਾਈ ਕਰਨੀ, ਫੇਰ ਬਾਹਰ ਘਲਾਉਣਾ, ਫੇਰ ਵਿਆਹੁਣਾ, ਤੇ ਮੁੜ ਕੇ ਕਿਤੇ ਅਸੀਂ ਦੇਣ ਲੈਣ ਫੇਰ ਕਰਨਾ ਵਾ।
ਆਹ ਚਲੋ ਕੋਈ ਨੀ, ਵੇਖ ਲਾਂਗੇ ਏਦਾਂ ਕਰ।
ਆਹੋ, ਤੇ ਇਹੋ ਗੱਲ ਤੁਹਾਨੂੰ ਪੱਕੀ ਆ। ਤੇ ਹੁਣ ਤੁਸੀਂ ਦੱਸੋ ਵੀ ਮੈਨੂੰ ਕਿਹੜੇ ਕੰਮ ਨੂੰ ਆਵਾਜ਼ ਮਾਰੀ ਆ?
ਮੈਂ ਤੇ ਇਹੋ ਕਰਕੇ ਆਖਣ ਲੱਗਾ ਸੀ, ਮੈਂ ਕਿਹਾ ਵੀ ਉਹਨਾਂ ਨੂੰ ਬੂੰਦੀ ਦੇਣੀ ਆ, ਫੜਾਉਣੀ ਆ ਕਿ ਡੱਬੇ ਫੜਾਉਣੇ, ਮੈਂ ਤੇ ਆਹ ਕਰਤੇ ਤੈਨੂੰ ਆਖਣ ਦੇ।
ਬੂੰਦੀ ਖਾਣ ਪੀਣ ਨੂੰ ਸ਼ਗਨ ਕੀਤਾ ਵਾ, ਡੱਬੇ ਦੇਣੇ ਆ।
ਅੱਛਾ, ਡੱਬੇ ਦੇ ਦਈਏ।
ਆਹੋ, ਓਦਾਂ ਚਲੋ ਜਿਹੜਾ ਕੋਈ ਮ- ਕਈ ਵਾਰ ਕਈ ਭੈਣ ਭਰਾ ਕਹਿ ਵੀ ਦਿੰਦੇ ਬੂੰਦੀ ਬੜੀ ਸਵਾਦ ਬਣੀ, ਕਿੱਦਾਂ ਗੱਲਾਂ ਕਰ ਲੈਂਦੇ ਆ, ਉਹ ਹਿਸਾਬ ਕਿਤਾਬ ਵੇਖ ਕੇ ਓਦਾਂ ਦੇ ਦਾਂਗੇ, ਉਹ ਗੱਲ ਵੱਖਰੀ ਆ।
ਮੈਂ ਕਿਹਾ ਇਹਦੀਆਂ ਮਨਪ੍ਰੀਤ ਦੀਆਂ ਜਿਹੜੀਆਂ ਹੈਗੀਆਂ ਤੇਰੀਆਂ ਪੇਕੀਆਂ, ਇਹਨਾਂ ਨੂੰ ਨਾਲ ਬੂੰਦੀ ਮੈਂ ਕਿਹਾ ਥੋੜੇ ਥੋੜੇ ਦੇ ਦੀ ਭਾਵੇਂ।
ਹੂੰ। ਦੇ ਦਾਂਗੇ, ਕੋਈ ਗੱਲ ਨੀ।
ਬੂੰਦੀ ਦੇ ਸ਼ੱਕਰ ਪਾਰੇ ਕੀ ਕਰਨੇ ਅਸੀਂ ਇੰਨੇ ਕੱਢੇ।
ਜਿੱਦਾਂ ਹੁਣ ਗੁਰਜੋਤ ਦੇ ਦੋਸਤ ਆਏ ਆ, ਤੁਹਾਡੇ ਕੋਈ ਸਾਂਝ ਸਿਆਣ ਵਾਲੇ ਆਏ ਆ, ਉਹਨਾਂ ਨੂੰ ਇਕੱਲੇ ਡੱਬੇ ਦੇਣੇ ਆ।
ਹਾਂ। ਆ ਉਹਨਾਂ ਨੂੰ ਡੱਬੇ ਦੇ ਦੀ, ਇਹਨਾਂ ਨੂੰ ਮੈਂ ਕਿਹਾ ਬੂੰਦੀਆਂ ਦੇ ਦੀ ਨਾਲ, ਬੂੰਦੀ ਦੇ ਸ਼ੱਕਰ ਪਾਰੇ ਆ ਵਿੱਚ ਮੱਠੀਆਂ ਵਾ ਪਾ ਕੇ।
ਹਾਂ, ਇਹਨਾਂ ਨੂੰ ਚੱਲ ਦੇ ਦਾਂਗੇ ਬੂੰਦੀ, ਦੇ ਦਾਂਗੇ। ਹੁਣ ਪੈਸਾ ਧੇਲਾ ਹੈਗਾ ਤੁਹਾਡੇ ਕੋਲ ਕਿ ਲੈਣਾ ਉੱਥੋਂ ਹੋਰ ਅਲਮਾਰੀ ਚੋਂ?
ਨਹੀਂ ਨਹੀਂ, ਹੈਗੇ ਪੈਸੇ ਬਹੁਤ ਆ, ਪੈਸੇ ਦੀ ਨੀ ਗੱਲ ਕੋਈ।
ਚਲੋ ਕੋਈ ਨੀ, ਠੀਕ ਆ ਫਿਰ। ਤੇ ਉਹਨਾਂ ਬਹਿਰਿਆਂ ਬੂਰਿਆਂ ਨੂੰ ਵੇਖੋ ਚੱਜ ਨਾਲ।
ਆਬੇ ਜੰਦਰ, ਅੱਜ ਤੇ ਮੈਨੂੰ ਚਾਅ ਹੀ ਬੜਾ ਨਹੀਂ, ਬਹੁਤ ਚਾਅ।
ਹਾਂ। ਆਹੋ ਕੇ
ਵੇਖ ਮੇਰੇ ਮਨ ਚ ਆਈ ਜਾਂਦਾ ਵੇਖ ਉਹਨਾਂ ਨੇ ਸਾਨੂੰ ਧੀ ਨੂੰ ਧੱਕੇ ਦਿੱਤੇ, ਮੇਰੀ ਧੀ ਨੂੰ ਧੱਕੇ ਦਿੱਤੇ ਉਹਨਾਂ ਨੇ, ਪਰ ਅੱਜ ਵੇਖ ਮੇਰੇ ਮਾਲਕ ਨੇ ਮੇਰੀ ਸੁਣ ਲਈ ਗਰੀਬ ਦੀ ਹੈਂ।
ਰੋਂਦਿਆਂ ਧੋਂਦਿਆਂ ਹੀ ਸਾਨੂੰ ਆਹ ਦਿਨ ਆ ਗਏ ਸੀਗੇ ਇੱਕ ਹਿਸਾਬ ਦੇ, ਵੇਖ ਲਓ ਹਨਾ, ਇੰਨੇ ਪਰੇਸ਼ਾਨ।
ਪਰ ਡੋਲ ਗਏ, ਡੋਲ ਗਏ।
ਉਹ ਮਹਾਰਾਜ ਵਾ।
ਇੱਕ ਪਹਿਲੋਂ ਸਰਬਜੀਤ ਨੇ ਕਰਾਇਆ, ਉਹ ਠਕਰਾ ਗਏ, ਫਿਰ ਇੱਧਰ ਹੋਇਆ, ਇਹਨਾਂ ਠਕਰਾਤਾ।
ਹਾਂ।
ਤੇ ਮਨ ਤੇ ਇੱਕ ਬੱਜਾ ਰੱਤ ਹੋਣ ਵਾਲੀ ਗੱਲ ਹੁੰਦੀ ਬੱਚੇ ਦੇ, ਦੋ ਵਾਰ ਵੇਖ ਕੇ ਕੋਈ ਛੱਡ ਜੇ ਤੇ ਆਂਢ ਗੁਆਂਢ ਸੋਚਦਾ ਹੈਂ।
ਕੋਈ ਨੀ, ਉਹਨੂੰ ਆਂਦੇ ਨਾ ਸਾਨੂੰ ਤੇ ਆਪੋ ਆਪਣਾ ਫਿਕਰ ਵਾ ਤੇ ਮਾਲਕ ਨੂੰ ਸਾਰਿਆਂ ਦਾ ਹੀ ਫਿਕਰ ਵਾ।
ਚਲੋ ਮਾਲਕਾ ਸਾਰਿਆਂ ਦੀ ਚੜ੍ਹਦੀ ਹਾਂ ਭਲਾ ਕਰ, ਸਭ ਦਾ ਭਲਾ ਕਰ।
ਹਰ ਇੱਕ ਦਾ ਹੀ ਏਦਾਂ ਹੀ ਭਲਾ ਕਰ ਦਾਤਿਆ, ਹਰ ਇੱਕ ਦੇ ਧੀਆਂ ਪੁੱਤ ਸੌਖੇ ਹੀ ਦਿਖਣ, ਸਾਡੀਆਂ ਅੱਖਾਂ ਦੇ ਸਾਹਮਣੇ ਸਾਡੇ ਬੱਚੇ ਸਾਨੂੰ ਖੁਸ਼ ਹੀ ਦਿਖਣ, ਤੇ ਫੇਰ ਹੀ ਅਸੀਂ ਹੁਣ ਖੁਸ਼ ਵਾਂ।
ਬਿਲਕੁਲ ਬਿਲਕੁਲ ਹਾਂ, ਬਿਲਕੁਲ ਬਿਲਕੁਲ। ਮੈਂ ਨਾ ਬੜੀ ਮਾਲਕ ਨੇ ਖੁਸ਼ੀ ਬਖਸ਼ੀ ਆ, ਸੱਚੇ ਪਾਤਸ਼ਾਹ ਵੇਖਣ ਦਵੇ ਦਾਤਾ।
ਹੁਣ ਨਾ ਮੈਂ ਜੇ ਗੁਰਜੋਤ ਨੂੰ ਘੜੀ ਘੜੀ ਆਖਿਆ ਤੇ ਉਹਨੇ ਕਰਨਾ ਗੁੱਸਾ।
ਹਾਂ।
ਉਹਨੂੰ ਆਖਿਆ ਜਿਹੜੀ ਉਦਣ ਕੋਟੀ ਲਿਆਂਦੀ ਹੁਣ ਸ਼ਾਮਾਂ ਨੂੰ ਪਾ ਲਵੇ। ਹੁਣ ਤੇ ਚਲੋ ਉਹਨੇ ਜਿਹੜੇ ਜੀ ਕੀਤਾ ਉਹ ਪਾ ਲਏ ਆ, ਸਾਡੇ ਲਿਆਂਦੇ ਤੇ ਪਾਏ ਨੀ ਉਹਨੇ।
ਨਹੀਂ ਨਹੀਂ, ਉਹਨੇ ਆਪਣੀ ਮਰਜ਼ੀ ਕਰਨੀ ਆ। ਮੈਂ ਵੀ ਆਖਿਆ ਸੀ।
ਹਾਂ।
ਕਹਿੰਦਾ ਡੈਡੀ ਮੈਨੂੰ ਜਿਹੜੇ ਮੈਂ ਪਾ ਲਏ ਆ ਮੈਨੂੰ ਠੀਕ ਵਾ।
ਪਰ ਇਹ ਹੀ ਨਾ ਉਹ ਦਿਨ ਪੱਗ ਨੀ ਨਾ ਸੀ ਲਿਆਂਦੀ, ਉਹਨੇ ਆਪਣੀ ਪੱਗ ਨਾਲ ਦਾ ਮੈਚ ਕਰਕੇ ਪਾ ਲਿਆ।
ਉਹ ਪੱਗ ਨਾਲ ਦੀ ਆ।
ਤੇ ਅੱਗੇ ਮੈਨੂੰ ਪਤਾ ਕੀ ਆਖਣ ਡਿਆ ਸੀਗਾ?
ਤੇ ਇਹਨਾਂ ਰਹਿਣਾ ਵੀ ਆ ਕਿਸੇ ਨੇ ਪ੍ਰਾਹੁਣੇ ਨਹੀਂ ਕਿ
ਆਹੋ, ਤੇ ਹੁਣ ਰਹਿਣਗੀਆਂ ਕਿ ਇੰਨੇ ਗੱਡੀਆਂ ਬੱਸਾਂ ਤੇ ਸਭ ਆਏ ਵੇਖੋ ਹਾਂ ਤੁਸੀਂ, ਤੇ ਉਹਨਾਂ ਆਪੇ ਹਨੇਰੇ ਦਸ ਗਿਆਰਾਂ ਵਜੇ ਵੀ ਚੱਲ ਜਾਣਗੇ, ਜਿੰਨੇ ਰਹਿਣਾ ਉਹ ਰਹਿ ਪੈਣਗੇ। ਤੇ ਗੁਰਜੋਤ ਪਤਾ ਕੀ ਆਂਦਾ, ਤੁਹਾਨੂੰ ਦੱਸਿਆ ਗੁਰਜੋਤ ਨੇ?
ਕੀ?
ਆਂਦਾ ਸੀ ਇੱਥੇ ਵਿਆਹ ਕਰਨਾ ਸੀ, ਜਿੱਦਾਂ ਮੰਮੀ ਵੀਰਾਂ ਵੀਰ ਜਾਂਦੇ ਭੈਣਾਂ ਦੇ ਨਾਲ, ਮੈਂ ਵੀ ਜਾਣਾ।
ਆ ਮੈਨੂੰ ਵੀ ਡਿਆ ਕਰਨ। ਉਹ ਹੈ ਬਈ ਮੈਨੂੰ ਵੀ ਡਿਆ ਆਖਣ।
ਤੁਹਾਨੂੰ ਵੀ ਆਖਣ ਡਿਆ।
ਉਹਨੂੰ ਚਾਅ ਜਿਹਾ ਇੱਕ ਵੀ ਮੈਂ ਆਪਣੀ ਮੇਰੀ ਭੈਣ ਵਿਆਹੀ ਜਾ ਜਾਣੀ ਤੇ ਮੈਂ ਨਾਲ ਜਾਣਾ ਸੀ।
ਉਦੋਂ ਨਾ ਮੇਰਾ ਉਹਦਾ ਬੜਾ ਮਨ ਓਦਾਂ ਹੋਰ ਤਰ੍ਹਾਂ ਹੋਇਆ ਤੇ ਮੈਂ ਆਖਿਆ ਪੁੱਤ ਕੋਈ ਗੱਲ ਨਹੀਂ, ਕਿਸਮਤ ਚੰਗੀ ਹੋਊ ਤੇ ਕੀ ਪਤਾ ਭੈਣ ਨੇ ਤੈਨੂੰ ਉੱਥੇ ਹੀ ਨਹੀਂ ਲੈ ਜਾਣਾ।
ਮੈਂ ਵੀ ਇਹੋ ਗੱਲ ਆਖੀ, ਮੈਂ ਮੈਂ ਨੇ ਤੈਨੂੰ ਆਪਣੇ ਲਾਗੇ ਹੀ ਬੁਲਾ ਲੈਣਾ
ਹਾਂ। ਤੇ ਇੱਥੇ ਤਾਂ ਰਾਤ ਰਹਿ ਕੇ ਭੈਣ ਦੇ ਸਹੁਰੇ ਆ ਜਾਣਾ ਸੀ, ਉੱਥੇ ਤੂੰ ਸਦਾ ਹੀ ਰਹਿਣਾ ਲਾਗੇ ਭੈਣ ਦੇ।
ਆਹ ਲਾਗੇ ਹੀ ਰਹਿਣਾ।
ਵੜ ਗਈ ਤਾਂ ਸਾਹਿਬ ਵੀ ਵੜ ਗਿਆ ਤੇ ਸਾਨੂੰ ਘਰ ਬੁਲਾ ਲਿਆ ਇੱਥੇ ਤੇ ਅਸੀਂ ਬੈਠੇ ਆ ਤੇ ਸਾਨੂੰ ਕੋਈ ਪੁੱਛਦਾ ਹੀ ਨਹੀਂ।
ਹਾਂ,
ਹੈਂ?
ਉਹ ਤੇਰਾ ਮਤਲਬ ਵੀ ਇਹ ਥਾਲੀਆਂ ਇੱਥੇ ਲੈ ਕੇ ਰੱਖਣਾ ਮੈਂ ਪਲੇਟਾਂ ਦੇ ਬਾਹਰ ਲੱਗੀਆਂ।
ਰੋਟੀ ਲੱਗੀ ਬਾਹਰ ਖਾਓ, ਆਪਣਾ ਆਪਣਾ ਕੰਮ ਘਰ ਜਾ ਕੇ ਚਲਾਓ।
ਉੱਤੇ ਖਾਓ, ਆਪਣਾ ਕੰਮ ਠੀਕ ਹੋ ਕੇ ਫਿਰ।
ਨਹੀਂ ਹੁਣ ਤੇ ਮੈਂ ਟਾਈਮ ਹੋਇਆ ਜਾਣ ਦਾ, ਚੱਲੋ ਕੇ।
ਨਹੀਂ, ਰਾਜ ਰਹਿਣਾ ਵਾ, ਰਾਤ ਰਹਿਣਾ ਵਾ।
ਮੈਂ ਤਾਂ ਰਹਿਣਾ ਹਫ਼ਤਾ ਪੂਰਾ, ਤੁਹਾਡਾ ਮੈਨੂੰ ਪਤਾ ਨਹੀਂ।
ਸਵੇਰੇ ਜਾਇਓ।
ਸਾਰਾ ਝੂਠ ਆ, ਦੱਸ ਰਹਿਣਾ ਕਿਸੇ ਨੇ ਵੀ ਨੀਗਾ।
ਨਹੀਂ, ਭੈਣ ਜੀ ਨੇ ਰਹਿਣਾ।
ਰੋਟੀਆਂ ਖਾ ਲਈਆਂ ਤੁਸੀਂ ਆਪੋ ਆਪਣੇ ਰਸਤੇ ਪੈ ਜਾਣਾ ਵਾ।
ਭੈਣ ਜੀ ਆਂਦੀ ਰਹਿਣਾ।
ਹਾਂਜੀ ਦੀਦੀ, ਦਵਿੰਦਰ ਨੂੰ ਹੁਣ ਕਿੰਨੇ ਪੈਸੇ ਦੇਣੇ?
ਨੀ ਭੈਣੇ ਥੋੜੇ ਪਾਈ, ਉਹਨੇ ਤੇ ਲੈ ਲੂ ਕੇ ਤੇ ਆਪ ਅਮਰੀਕਾ ਚੱਲ ਜਾਣਾ ਕੁੜੀ ਕੋ, ਤੇ ਅਸੀਂ ਇੱਥੇ ਵੇਂਦੀਆਂ ਰਹਿ ਜਾਣਾ, ਮੁੜ ਕੇ ਇਹਨੂੰ ਕਿੰਨੇ ਦੇਣੇ ਆ?
ਤੇ ਫਿਰ ਦੀਦੀ ਕਿੰਨੇ ਕਿੰਨੇ ਪਾਵਾਂਗੇ?
ਪਾ ਦੀ ਸੌ ਸੌ ਦੋ ਸੌ ਦੋ ਸੌ, ਆਪੇ ਜਦੋਂ ਅਸੀਂ ਘਰ ਚੱਲ ਜਾਂਗੇ ਮੁੜ ਕੇ ਖੋਲ ਕੇ ਵੇਖਣਗੇ, ਆਪੇ ਪਤਾ ਲੱਗ ਜੂ ਤੇ ਲੱਗ ਜੇ।
ਮੈਂ ਤੇ ਮੈਂ ਤੇ ਗਿਆਰਾਂ ਸੌ ਰੁਪਈਆ ਪਾਇਆ
ਨੀ ਭੈਣੇ ਅਸੀਂ ਇੰਨੇ ਜੋਗੇ ਹੈ ਨਹੀਂ ਆ, ਅਸੀਂ ਤੇ ਥੋੜੇ ਪਾਉਣੇ ਆ।
ਚਲੋ।
ਚੱਲ ਮੈਂ ਕਿਹਾ ਖਰੇ ਤੇਰੀ ਪੇਕੀ ਨੇ ਕਹਿਣਾ ਅੰਦਰ ਹੀ ਵੜ ਗਏ ਦੋਵੇਂ ਜੀ, ਖਰਿਆ ਇਹ ਕੀ ਦੇ ਪਏ ਘਰੇ ਹਿਸਾਬ ਕਿਤਾਬ ਹੀ ਕਰਨ ਕਾਏ ਦਾ ਵੀ ਖਰਚਾ ਖਰੇ ਜ਼ਿਆਦਾ ਹੋ ਗਿਆ ਤਾਂ ਡੇ ਪਈ ਓ।
ਆਹੋ। ਕੋਈ
ਤੈਨੂੰ ਪਤਾ ਮਖੌਲਣਾ ਵੀ ਬੜੀਆਂ ਵਾ ਇਹ।
ਤੁਸੀਂ ਨਿਕਲੋ ਪਹਿਲਾਂ ਕੋਈ।
ਆਹੋ।
ਅੰਮਾ ਚੱਲੀਏ?
ਜਾਨੇ ਪੁੱਤ, ਪਹਿਲਾਂ ਦੇਣ ਲੈਣ ਤੇ ਕਰ ਲਈਏ।
ਹੁਣ ਕੀ ਕਰਨਾ?
ਗੱਡੀ ਦੇ ਵਿੱਚ ਕੱਪੜੇ ਫਿਰ ਪੁੱਤ ਉਹ ਕੱਢ ਲਿਆ।
ਤੇ ਕੱਪੜੇ ਬਾਅਦ ਚ ਦਵਾਂਗੇ, ਪਹਿਲਾਂ ਰੋਟੀ ਤੇ ਪਵਾ ਲਈਏ।
ਨਹੀਂ ਪਹਿਲਾਂ
ਰੋਟੀ ਬਾਅਦ ਚ।
ਚਲੋ ਮੈਂ ਕੱਪੜੇ ਲੈ ਆਉਣਾ ਫਿਰ।
ਚਲੋ ਦੇਣ ਲੈਣ ਕਰ ਲਈਏ।
ਹਾਂਜੀ ਦੀਦੀ, ਜੋ ਵੀ ਨਹੀਂ ਦੀਦੀ, ਨਾਲ ਪੈਸੇ ਵੀ ਦੇ ਦਈਏ।
ਕੱਲੇ ਕੱਪੜੇ ਦੇਣੇ ਆ? ਚੱਲ ਠੀਕ ਆ। ਆ ਦਵਿੰਦਰ ਭੈਣ ਜੀ ਜਾਣ।
ਦਵਿੰਦਰ ਭੈਣ ਜੀ ਆਇਓ ਦੇਣ ਲੈਣ।
ਚਲੋ ਕੋਈ ਨਹੀਂ, ਬਹੁਤ ਤੁਸੀਂ ਅਜੇ ਕਾਹਦੀ ਛੇਤੀ ਆ ਹੈਂ?
ਨਹੀਂ। ਕੋਈ ਨੀ ਦੀਦੀ, ਬਹਿ ਜਾਓ ਤੁਸੀਂ।
ਜਾਣਾ ਵੀ ਡੰਗਰਾਂ ਨੂੰ ਪੱਠੇ ਪਾਉਣੇ ਜਾ ਕੇ।
ਚੱਲ ਕੋਈ ਨੀ, ਪੱਠਿਆਂ ਵਾਸਤੇ ਇੱਥੋਂ ਬੰਦਾ ਖਲਾ ਦਿੰਦੇ ਆ ਕਿ।
ਹਾਂਜੀ।
ਖਲਾ ਦੋ ਇੱਥੇ ਇੱਥੇ ਰੱਖ।
ਕੱਪੜੇ ਆ।
ਆਹੋ, ਤੁਸੀਂ ਰਹੋ ਇੱਥੇ, ਕੋਈ ਗੱਲ ਨਹੀਂ। ਇੰਨੀ ਖੇਚਲ ਕਿਉਂ ਕੀਤੀ ਆ ਤੁਸੀਂ?
ਕੋਈ ਗੱਲ ਨਹੀਂ ਦੀਦੀ, ਧੀਆਂ ਨੂੰ ਦੇਈਦਾ।
ਨਹੀਂ ਘਰੋਂ ਵੀ ਚੱਲ ਨਹੀਂ ਕੋਈ ਨਹੀਂ, ਜਿਹੜੇ ਘਰੋਂ ਹੁੰਦੇ ਉਹ ਵੀ ਦੁਕਾਨਾਂ ਤੋਂ ਹੁੰਦੇ ਆ, ਪੈਸਿਆਂ ਦੇ ਹੀ ਆਉਂਦੇ ਆ।
ਹਾਂਜੀ।
ਫੇਰ ਕੀ ਆ।
ਹਾਂ ਜੀ ਤੁਹਾਡਾ ਸੂਟ।
ਆ ਸਾਰਾ ਸਿਆਲ ਲੋੜ ਨਹੀਂ ਪੈਣੀ ਤੁਹਾਨੂੰ ਹੁਣ ਸੂਟ ਲੈਣ ਦੀ।
ਹਾਂਜੀ, ਗਰਮ ਜੇ ਦੀਦੀ, ਵਧੀਆ ਸੂਟ ਸਵਾ ਕੇ ਪਾਇਓ।
ਠੀਕ ਆ ਜੀ, ਧੰਨਵਾਦ ਜੀ। ਚੱਲ ਕੋਈ ਗੱਲ ਨੀ,
ਸਵਾ ਕੇ ਪਾਇਓ।
ਹਾਂਜੀ।
ਠੀਕ ਆ। ਹੁਣ ਤੁਸੀਂ ਫਿਰ ਕਿਸੇ ਵੇਲੇ ਸ਼ਹਿਰ ਆ ਜਿਓ, ਤੁਹਾਨੂੰ ਵੀ ਬਣਾ ਕੇ ਦਊਂਗੀ ਤੁਹਾਡੀ ਪਸੰਦ ਦੇ।
ਚਲੋ ਕੋਈ ਨੀ ਦੀਦੀ, ਆ ਜਾਂਗੇ।
ਠੀਕ ਆ, ਕੋਈ ਨੀ ਬਣਾ ਲਾਂਗੇ, ਅਸੀਂ ਆਪਣੀ ਪਸੰਦ ਦੇ ਬਣਾਵਾਂਗੇ।
ਆਹੋ,
ਚਲੋ ਲਿਫਾਫੇ ਤੇ ਇਹਨਾਂ ਨੂੰ ਦੇ ਦਿਓ, ਤੁਸੀਂ ਤੇ ਥੱਲੇ ਰੱਖ ਲਏ ਆ।
ਹਾਂਜੀ।
ਆ ਲਓ ਜੀ।
ਆ ਲਓ ਦੀਦੀ।
ਜੇ ਮੈਂ ਆਪੇ ਬਣਾ ਲੈਂਦੇ ਫਿਰ ਤੁਸੀਂ ਕਹਿਣਾ ਆ ਵੀ ਰੰਗ ਸਾਡਾ ਹੈਗਾ ਸੀ, ਆ ਵੀ ਹੈਗਾ ਸੀ।
ਕੋਈ ਨੀ ਦੀਦੀ, ਗਰਮ ਬਣਾ ਲਿਆਇਓ, ਹੁਣ ਸਰਦੀਆਂ ਆਉਣ ਵਾਲੀਆਂ ਨਾ।
ਆਹੋ, ਕੋਈ ਨੀ, ਜਿੱਦਾਂ ਦੇ ਤੁਸੀਂ ਕਹੋਗੇ ਉਦਾਂ ਦੇ ਫਿਰ ਲੈ ਦਾਂਗੇ।
ਹਾਂਜੀ ਜ਼ਿਆਦਾ।
ਹੈਂ, ਕਿੱਥੇ ਗਈ ਸਰਬਜੀਤ?
ਹਾਂਜੀ ਹਾਂਜੀ, ਠੀਕ ਆ।
ਕਿੱਥੇ ਗਈ ਆ ਸਰਬਜੀਤ?
ਹਾਂਜੀ।
ਉਹ ਚਾਹ ਬਣਾਉਣ ਗਈ ਜੀ।
ਅੱਛਾ, ਚੱਲ ਫਿਰ ਮੈਂ ਅੰਦਰ ਰੱਖ ਆਉਂਦੀ।
ਤੇ
ਇੰਨੀ ਖੇਚਲ ਕਾਹਨੂੰ ਕਰਨੀ ਸੀ?
ਇਹ ਗੱਲ ਵੀ ਹੁਣ ਸਿਆਲ ਬੰਨੇ ਸਾਰਾ ਹੀ।
ਲੈ।
ਕੋਈ ਗੱਲ ਨੀ ਭਾਜੀ, ਕੁੜੀਆਂ ਦੇ ਘਰੇ ਖੇਚਲ ਕਾਹਦੀ ਆ?
ਕੋਈ ਨੀ ਭਾਜੀ, ਫਿਰ ਕੀ ਆ।
ਕੁੜੀਆਂ ਨੂੰ ਦਈਦਾ ਹੀ ਆ, ਕੁੜੀਆਂ ਕੋਲ ਲਈਦਾ ਨੀ।
ਨਹੀਂ ਨਹੀਂ, ਫਿਰ ਵੀ ਬੜੀ ਖੇਚਲ ਵਾ ਕੇ।
ਹਾਂਜੀ।
ਨਹੀਂ ਨਹੀਂ।
ਹਾਂ, ਹੁਣ ਤੇ ਚੱਲ ਇਹ ਆ ਵੀ ਮਾਲਕ ਨੇ ਕਿਰਪਾ ਕੀਤੀ ਆ ਤੇ ਬਾਹਰ ਚਲ ਗਈ ਆ ਤੇ ਵਧੀਆ, ਹੁਣ ਤੇ ਵਧੀਆ ਹੋ ਗਿਆ ਸਾਰਾ ਕੁਝ।
ਹਾਂਜੀ ਹਾਂਜੀ।
ਹਾਂਜੀ।
ਉਹ ਨਾ ਮੁੜ ਕੇ ਬਾਹਰ ਚੱਲ ਜਾਂਦੇ, ਸਾਨੂੰ ਭੁੱਲ ਹੀ ਜਾਣ। ਹੁਣ ਤੇ ਕਹਿ
ਨਹੀਂ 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 ਨਹੀਂ, ਇਹ ਥੋੜੀ ਗੱਲ ਆ, ਭੁੱਲ ਜਾਂਗੇ।
ਹੁਣ ਤੁਹਾਨੂੰ ਕਹਿੰਦੇ ਦੁਕਾਨ ਤੋਂ ਸੂਟ ਬਣਾ ਕੇ ਦੇਣੇ ਆ ਤੇ ਮੁੜ ਕੇ ਭਾਵੇਂ ਸ਼ੂਹ ਜਹਾਜ਼ ਤੇ ਚੱਲ ਜਾਣ।
ਨਹੀਂ ਨਹੀਂ, ਅਸੀਂ ਨਹੀਂ ਇੰਨੀ ਛੇਤੀ ਜਾਂਦੇ, ਸਾਰਿਆਂ ਨੂੰ ਬਣਾ ਕੇ ਦਵਾਂਗੇ, ਕੋਈ ਨਹੀਂ।
ਠੀਕ ਠੀਕ।
ਚੱਲ ਜਿਓ ਕਾਦੀ, ਉਹ ਵੀ ਠੀਕ ਆ, ਵਧੀਆ ਕੱਪੜੇ।
ਹਾਂ, ਕੋਈ ਨਹੀਂ ਕੋਈ ਨਹੀਂ, ਜਿੱਦਾਂ ਦੇ ਆਖੋਗੇ ਉਦਾਂ ਦੇ ਬਣਾ ਦਾਂਗੇ। ਹਾਂ,
ਠੀਕ ਹੈ, ਠੀਕ ਹੈ।
ਚਲੋ ਠੀਕ ਆ, ਬੜਾ ਟਾਈਮ ਹੋ ਗਿਆ, ਆਪਾਂ ਪੱਠੇ ਪਾਉਣੇ ਜਾ ਕੇ।
ਕੋਈ ਨਹੀਂ ਕੋਈ ਨਹੀਂ, ਚਲੇ ਜਾਣਾ ਵਾ, ਰਾਤ ਰਹਿਣਾ ਵਾ ਅੱਜ।
ਫੇਰ ਆਵਾਂਗੇ।
ਇਹ ਮਹਾ ਸਬੱਬ ਨਾਲ ਇਕੱਠੇ ਹੋਏ ਸਾਰੇ ਹੈ, ਸਬੱਬ ਨਾਲ ਇਕੱਠੇ ਹੋਈਦਾ ਵਾ।
ਨਹੀਂ ਕੋਈ ਨੀ ਦੀਦੀ, ਅਹ ਰੋਟੀ ਤੇ ਦੀਦੀ ਨੇ ਪਾ ਦੇਣੀ ਸਾਨੂੰ।
ਚਲੋ ਚੱਲੀਏ ਫਿਰ।
ਕੋਈ ਨੀ, ਹੁਣ ਚਲੋ ਫਿਰ ਚੱਲੀਏ।
ਗੁੰਦਰ।
ਕਿਹੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਕਿਹੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਰਹਿਣ ਤੋਂ ਉਹਨਾਂ ਨੂੰ ਕਰਨਾ ਬਹਿਣ ਉਹਨਾਂ ਨੂੰ।
ਸਾਰੇ ਪਿੰਡ ਵਿੱਚ ਤੇਰੇ ਗੱਲਾਂ ਹੋਣ ਤੇਰੀਆਂ, ਸਾਰੇ ਪਿੰਡ ਵਿੱਚ।
ਉਹ ਚੌਲ ਥੋੜੇ ਖਾਦੇ ਆ ਗਾ ਹੁਣ। ਚੱਲ ਕੋਈ ਨਹੀਂ, ਕੋਈ ਨਹੀਂ, ਥੋੜੇ ਖਾਦੇ।
ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ। ਨੀ ਪਾਉਂਦੀ, ਨੀ ਪਾਉਂਦੀ, ਮੇਰੇ ਬਾਪ ਦਾ ਜਵਾਈ ਨੀ ਬੜਾ ਸ਼ੌਂਕੀ, ਮੇਰੇ ਬਾਪ ਦਾ ਜਵਾਈ ਨੀ ਬੜਾ ਸ਼ੌਂਕੀ।
ਆ ਗਿਆ।